ਡੋਨਲਡ ਟਰੰਪ ਨੇ ਇੰਡੀਆ ਉੱਪਰ 50% ਟੈਰਿਫ ਦਾ ਐਲਾਨ ਕਰ ਦਿੱਤਾ। ਡੋਨਲਡ ਟਰੰਪ ਇੰਡੀਆ ਨੂੰ ਕਿਉਂ ਨਿਸ਼ਾਨਾ ਬਣਾ ਰਿਹਾ ਤੇ ਭਾਰਤ ਅਮਰੀਕਾ ਟ੍ਰੇਡ ਡੀਲ ਪੰਜਾਬ ਦੇ ਕਿਸਾਨਾਂ ਨਾਲ ਕਿਵੇਂ ਜੁੜੀ ਹੋਈ ਆ? ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਡੋਨਲਡ ਟਰੰਪ ਜੋ ਕਾਫੀ ਦਿਨਾਂ ਤੋਂ ਭਾਰਤ ਨੂੰ ਧਮਕੀ ਦੇ ਰਿਹਾ ਸੀ ਐਕਸਟਰਾ 25% ਟੈਰਿਫ ਲਾਉਣ ਦੀ, ਉਹ ਧਮਕੀ ਹੁਣ ਐਕਸ਼ਨ ਦੇ ਰੂਪ ਵਿੱਚ ਬਦਲ ਗਈ। ਡੋਨਲਡ ਟਰੰਪ ਨੇ ਭਾਰਤ ਉੱਪਰ 50% ਟੈਰਿਫ ਲਗਾ ਦਿੱਤਾ। ਇਹ ਟੈਰਿਫ ਲਗਾਉਣ ਦੇ ਕਾਰਨ ਕੀ ਆ? ਸਭ ਤੋਂ ਪਹਿਲਾ ਕਾਰਨ ਤਾਂ ਇਹ ਆ ਕਿ ਡੋਨਲਡ ਟਰੰਪ ਭਾਰਤ ਰਾਹੀਂ ਬ੍ਰਿਕਸ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ। ਗਲੋਬਲ ਸਾਊਥ ਦਾ ਇੱਕ ਵੱਡਾ ਦੇਸ਼ ਆ ਭਾਰਤ, ਇੱਕ ਸਟਰੋਂਗ ਇਕਨੋਮੀ ਆ, ਬਹੁਤ ਵੱਡੀ ਪੋਪੂਲੇਸ਼ਨ ਆ, ਦੁਨੀਆ ਲਈ ਬਹੁਤ ਵੱਡੀ ਮਾਰਕੀਟ ਆ ਤੇ ਡੋਨਲਡ ਟਰੰਪ ਬ੍ਰਿਕਸ ਨੂੰ ਨਿਸ਼ਾਨਾ ਬਣਾਉਣ ਲਈ ਭਾਰਤ ਨੂੰ ਇੱਕ ਸੌਫਟ ਟਾਰਗੇਟ ਦੇ ਰੂਪ ਵਿੱਚ ਦੇਖਦਾ ਤੇ ਬਾਰ-ਬਾਰ ਭਾਰਤ ਨੂੰ ਨਿਸ਼ਾਨਾ ਬਣਾ ਰਿਹਾ। ਦੂਸਰੀ ਗੱਲ, ਅਮਰੀਕਾ ਇਹ ਚਾਹੁੰਦਾ ਕਿ ਭਾਰਤ ਆਪਦੀ ਖੇਤੀਬਾੜੀ ਤੇ ਡੇਅਰੀ ਮਾਰਕੀਟ ਅਮਰੀਕਾ ਲਈ ਖੋਲ੍ਹ ਦੇਵੇ। ਅਮਰੀਕਾ ਅੱਜ ਦੀ ਡੇਟ ਵਿੱਚ ਭਾਰਤ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਤੇ ਡੇਅਰੀ ਨਾਲ ਸੰਬੰਧਿਤ ਕੋਈ ਵੀ ਚੀਜ਼ ਭਾਰਤ ਵਿੱਚ ਨਹੀਂ ਵੇਚ ਸਕਦਾ। ਭਾਰਤ ਨੇ ਖੇਤੀਬਾੜੀ ਤੇ ਡੇਅਰੀ ਪ੍ਰੋਡਕਟ ਲਈ ਇਹ ਆਪਦੀ ਮਾਰਕੀਟ ਹੀ ਖੁੱਲ੍ਹੀ ਰੱਖੀ ਆ। ਭਾਰਤ ਦੇ ਕਿਸਾਨ ਤੇ ਭਾਰਤ ਦੀਆਂ ਕੰਪਨੀਆਂ ਹੀ ਖੇਤੀਬਾੜੀ ਸੰਬੰਧਿਤ ਚੀਜ਼ਾਂ ਭਾਰਤ ਦੀ ਮਾਰਕੀਟ ਵਿੱਚ ਵੇਚ ਸਕਣ। ਇਹ ਦੋ ਵੱਡੇ ਕਾਰਨ ਆ ਜਿਨ੍ਹਾਂ ਕਰਕੇ ਡੋਨਲਡ ਟਰੰਪ ਭਾਰਤ ਨੂੰ ਨਿਸ਼ਾਨਾ ਬਣਾ ਰਿਹਾ। ਧੰਨਵਾਦ ਜੀ।